Martin Luther King Junior Washington D C ਦੇ ਅੰਦਰ ਕਾਲਿਆਂ ਤੇ ਇਹ ਇਦਾਂ ਦੀ ਬੱਤਰ ਹਾਲਤ ਸੀ ਜੀ ਕਿ ਜੇ ਗੋਰਾ ਇਹ ਕਹਿ ਦਿੰਦਾ ਸੀ ਨਾ, ਗੋਰਾ ਜਾਂ ਗੋਰੀ, ਕਿ ਇਹ ਬੱਚੇ ਨੇ ਮੇਰੇ ਵੱਲ ਨਫ਼ਰਤ ਨਾਲ ਵੇਖਿਆ, ਤੇ ਦਸ ਦਸ ਸਾਲ ਦੇ ਬੱਚਿਆਂ ਨੂੰ ਫਾਂਸੀ ਦੇ ਦਿੱਤੀ। ਦੂਰ ਦੀ ਗੱਲ ਨਹੀਂ, ਵੱਡੇ ਵੱਡੇ ਦੇਸ਼ ਬਣੇ ਫਿਰਦੇ ਆ, ਉੱਨੀ ਸੌ ਸੱਠ ਦੀ ਬਾਤ ਹੈ। ਬਹੁਤ ਨਾਇਨਸਾਫੀ ਔਰ ਕਾਨੂੰਨਨ ਤੌਰ ਤੇ ਚਮੜੀ ਦੇ ਰੰਗ ਕਰਕੇ ਵਿਤਕਰਾ ਸੀ ਵੀ ਇਹਨੂੰ ਜਿਊਣ ਦੇ ਪੂਰੇ ਹੱਕ ਨਹੀਂ ਹਨ ਚਮੜੀ ਦੇ ਰੰਗ। ਸੇਮ ਇਸੇ ਤਰ੍ਹਾਂ ਹੀ ਜੀ ਵੀ ਕੋਈ ਗੱਲ ਨਹੀਂ, ਜੇ ਸਿੱਖ ਦਿੱਲੀ ਦੇ ਵਿੱਚ ਕਤਲ ਹੋਇਆ ਤੇ ਕੋਈ ਚਿੰਤਾ ਨਹੀਂ, ਤਾਂ ਕੀ ਹੈ, ਜਾਨਵਰ ਵੀ ਤੇ ਬਥੇਰੇ ਮਰਦੇ ਆ। ਜੇ ਬੱਚੇ ਸਿੱਖਾਂ ਦੇ ਸੀ, ਜੇ ਟਾਇਰ ਸਿੱਖਾਂ ਦੇ ਗਲਾਂ 'ਚ ਪਾਏ ਗਏ ਆ, ਜੇ ਧੀਆਂ ਸਿੱਖਾਂ ਦੀਆਂ ਬੇਪਤ ਕੀਤੀਆਂ ਗਈਆਂ, ਫਿਰ ਫਿਰ ਕੀ ਗੱਲ ਹੈ? ਮੈਂ ਇੱਕ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਇਹ ਸਿੱਖਾਂ ਦੇ ਕੋਲ ਬੈਠ ਕੇ ਅਸੀਂ ਪੜ੍ਹਦੇ ਸੀ, ਛੱਬੀ ਜਨਵਰੀ ਸੀ, ਮੈਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕਹਿੰਦਾ ਮੈਂ ਨਹੀਂ ਗਿਆ, ਪਰ ਮੇਰੇ ਸਾਥੀ ਕੁਝ ਨੌਜਵਾਨ ਜਿਹੜੇ ਸਹਿਪਾਠੀ ਸੀ ਨਾ, ਉਹ ਕਿਸੇ ਗਰਾਊਂਡ 'ਚ ਛੱਬੀ ਜਨਵਰੀ ਦਾ ਫੰਕਸ਼ਨ ਵੇਖਣ ਚਲੇ ਗਏ ਤੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਪ੍ਰਿੰਸੀਪਲ ਲਾਭ ਸਿੰਘ ਜੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਸ਼ਾਮ ਨੂੰ ਨਾ ਬੜੇ ਗੰਭੀਰ ਬੈਠੇ ਹੋ। ਪਹਿਲਾਂ ਤੇ ਸਭ ਨੂੰ ਐ ਸੀ ਵੀ ਇਹ ਗੁੱਸੇ ਹੋਣਗੇ, ਪਰ ਉਹ ਬਹੁਤ ਗੰਭੀਰ ਚੁੱਪ ਬੈਠੇ, ਨੀਵੀਂ ਪਾਈ। ਤੇ ਅਸੀਂ ਸਭ ਸੋਚ ਰਹੇ ਸੀ ਵੀ ਅਸੀਂ ਚੰਗੇ ਰਹਿ ਗਏ, ਨਹੀਂ ਗਏ, ਇਹ ਗਏ ਆ ਤੇ ਇਹਨਾਂ ਨੂੰ ਡਾਂਟ ਪੈਣੀ ਹੈ, ਪਰ ਉਹਨਾਂ ਨੇ ਡਾਂਟਿਆ ਨਹੀਂ। ਅਸੀਂ ਉਦੋਂ ਵੇਖਿਆ ਵੀ ਜਦੋਂ ਖੁੱਲੀ ਕਿਤਾਬ ਤੇ ਉਹਨਾਂ ਦੇ ਅੱਥਰੂ ਡਿੱਗ ਰਹੇ ਸੀ ਤੇ ਅਸੀਂ ਵੀ ਸੰਜੀਦਾ ਹੋ ਗਏ ਵੀ ਕੀ ਹੋਇਆ, ਰੋ ਪਏ ਹੋ। ਸ਼ਬਦ ਉਹਨਾਂ ਨੇ ਕਿਹਾ ਤੇ ਸਾਰਿਆਂ ਦੇ ਅੱਥਰੂ ਡਿੱਗੇ। ਕਹਿੰਦੇ ਓਏ ਤੁਹਾਡੀਆਂ ਭੈਣਾਂ ਦੀ ਪੱਤ ਥਾਣਿਆਂ 'ਚ ਲੁੱਟੀ ਗਈ, ਤੁਹਾਡੇ ਪਿਓ ਦੀ ਪੱਗ ਥਾਣਿਆਂ 'ਚ ਰੁਲ ਗਈ, ਤੁਹਾਨੂੰ ਛੱਬੀ ਜਨਵਰੀ ਦਾ ਚਾਅ ਚੜਿਆ ਹੋਇਆ, ਕਿਹੜੇ ਆਜ਼ਾਦੀ ਦਿਵਸ ਤੇ ਗਣਤੰਤਰ ਦਿਵਸ ਮਨਾ ਰਹੇ ਹੋ? ਪਹਿਲਾਂ ਪਿਓ ਦੀ ਪੱਗ ਤੇ ਸਾਂਭ ਲਵੋ। ਸਾਡੇ ਕੋਲ ਤੇ ਛੱਤੀਆਂ ਸਾਲਾਂ 'ਚ ਨਹੀਂ ਸਾਂਭੀ ਗਈ। ਆਜ਼ਾਦੀ ਕਿਹਨੂੰ ਕਹਿੰਦੇ ਸਾਧ ਸੰਗਤ, ਆ ਗੁਲਾਮੀ ਕੀ ਹੈ? ਸੀਖਾਂ ਕੇ ਸੋਚ। ਇਦਾਂ ਦੀ ਦਸ਼ਾ ਸੀ ਕਾਲਿਆਂ ਦੀ। ਮਾਰਟਨ ਲੂਥਰ ਨੇ ਵਾਸ਼ਿੰਗਟਨ ਡੀਸੀ 'ਚ ਲੈਕਚਰ ਕਰਨਾ ਸੀ ਔਰ ਦੁਨੀਆ ਦੀ ਇਤਿਹਾਸਕ ਇਕੱਠ ਮੰਨਿਆ ਉਹਨੇ ਉਸ ਜਗ੍ਹਾ ਦੇ ਉੱਤੇ ਜਦੋਂ ਹੋਇਆ। ਇਬਰਾਹਿਮ ਲਿੰਕਨ ਤੋਂ ਬਦਲਾਅ ਆਇਆ ਸੀ ਅਮਰੀਕਾ 'ਚ, ਪਹਿਲਾਂ ਬਹੁਤ ਵਿਤਕਰਾ ਸੀ। ਮਾਰਟਨ ਲੂਥਰ ਨੇ ਨਾ ਲੈਕਚਰ ਲਿਖ ਲਿਆ ਵੀ ਮੈਂ ਬਹੁਤ ਵੱਡੇ ਇਕੱਠ 'ਚ ਬੋਲਣਾ। ਇਹਨੇ ਲੈਕਚਰ ਲਿਖ ਕੇ ਤੇ ਉਹਨੂੰ ਘੋਟਾ ਲਾ ਲਿਆ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਪੜ੍ਹਿਆ ਤੇ ਰੂਹ ਨਹੀਂ ਮੰਨੀ, ਪਾਸੇ ਰੱਖ ਦਿੱਤਾ, ਕਹਿੰਦਾ ਨਹੀਂ ਲਿਖਿਆ ਨਹੀਂ ਪੜ੍ਹਨਾ।
ਬਹੁਤ ਵੱਡਾ ਇਕੱਠ ਸੀ। ਦੁਨੀਆ ਅੱਜ ਵੀ ਮੰਨਦੀ ਆ ਵੀ ਉਹ ਇਤਿਹਾਸਕ ਇਕੱਠ ਸੀ ਤੇ ਇਤਿਹਾਸਕ ਬਦਲਾਅ ਆਇਆ ਉੱਥੇ। ਆਪਣੀ ਕੌਮ ਵਿੱਚ ਜਾ ਕੇ ਨਾ ਜੀ ਮਾਰਟਨ ਲੂਥਰ ਨੇ ਇੱਕ ਸ਼ਬਦ ਬੋਲਿਆ, ਤਿੰਨ ਵਾਰੀ ਦੁਹਰਾਇਆ। ਸਮਝਿਓ ਥੋੜਾ ਜਿਹਾ, ਮੈਂ ਬੋਲਣ ਲੱਗਾ ਜੋ ਉਹਨੇ ਬੋਲਿਆ ਸੀ। ਸਾਡੇ ਬਾਬੇ ਨੇ ਚੌਦਾਂ ਸੌ ਉਣਹੱਤਰ ਚ ਬੋਲਿਆ ਸੀ। ਉਹਦੇ ਜਿਹੜੇ ਫਾਲੋਅਰਸ ਬੈਠੇ ਸੀ ਉਹਨਾਂ ਨੇ ਸਮਝ ਲਿਆ ਸੀ ਤੇ ਉਹਨੂੰ ਹੋਰ ਬੋਲਣਾ ਨਹੀਂ ਪਿਆ। ਵਾਹਿਗੁਰੂ ਕਰੇ ਮੈਂ ਨੈਗੇਟਿਵ ਨਹੀਂ ਜਾਂਦਾ, ਅਸੀਂ ਵੀ ਸਮਝ ਜਾਵਾਂਗੇ ਜਾਂ ਸਮਝ ਗਏ ਹੋਵਾਂਗੇ, ਇਹ ਹੁਣ ਤੁਹਾਡੇ ਤੇ ਨਿਰਭਰ ਹੈ। ਇੱਕ ਸ਼ਬਦ ਉਹ ਉਹਨੇ ਲੈਕਚਰ ਲਿਖਿਆ, ਬੜਾ ਪ੍ਰਭਾਵਸ਼ਾਲੀ ਲਿਖਿਆ, ਤਿੰਨ ਵਾਰੀ ਪੜ੍ਹਿਆ, ਮਨ ਨਹੀਂ ਮੰਨਿਆ, ਪਾਸੇ ਰੱਖ ਦਿੱਤਾ ਤੇ ਵੱਡੀ ਗਰਾਊਂਡ 'ਚ ਵੱਡੇ ਇਤਿਹਾਸਿਕ ਇਕੱਠ ਵਿੱਚ ਜਾ ਕੇ ਇੱਕ ਸ਼ਬਦ ਤਿੰਨ ਵਾਰੀ ਦੁਹਰਾਇਆ, I have a dream, I have a dream, I have a dream. ਸਾਰਾ ਇਕੱਠ ਗੂੰਜ ਉੱਠਿਆ। ਉਹਨਾਂ ਨੂੰ ਸਮਝ ਆ ਗਈ ਕਿ ਜਿਸ ਸੁਪਨੇ ਦੀ ਇਹ ਬਾਤ ਕਰ ਰਿਹਾ ਉਹ ਸੁਪਨਾ ਸਾਡੀ ਤਕਦੀਰ ਸਵਾਰ ਸਕਦਾ। ਇਹ ਬਾਬਿਆਂ ਨੇ ਨਾ ਇੱਥੇ ਬੈਠ ਕੇ ਪੜ੍ਹਿਆ ਸੀ ਜਦੋਂ ਅਰਦਾਸ ਕੀਤੀ ਤੇ ਕਿਹਾ ਤੇਰੇ ਭਾਣੇ, ਤੇ ਉਹਦੇ ਤੋਂ ਬਾਅਦ ਕੀ ਪੜ੍ਹਿਆ? ਰਾਜ ਕਰੇਗਾ ਖਾਲਸਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਇਹ ਡ੍ਰੀਮ ਹੈ, ਕਿਸੇ ਨਾਲ ਨਫ਼ਰਤ ਨਹੀਂ। ਪਹਿਲਾਂ ਕੀ ਕਹਿਣਾ ਉਹਦੇ ਤੋਂ ਪਹਿਲਾਂ ਅਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਮੈਂ ਕਿਹਾ ਸੀ ਸਾਡਾ ਕਲੀਅਰ ਫੰਡਾ ਹੈ, ਅਸੀਂ ਇੱਥੋਂ ਜ਼ੁਲਮ ਦਾ ਨਾਸ਼ ਕਰਨਾ ਤੇ ਧਰਮ ਦਾ ਰਾਜ ਸਥਾਪਿਤ ਕਰਨਾ। ਸਾਨੂੰ ਨਿਸ਼ਾਨਾ ਹੀ ਉਹਨੇ ਦਿੱਤਾ ਸੀ, ਇਹ ਮੇਰੇ ਵਰਡਿੰਗ ਨਹੀਂ ਹੈ ਸਾਧ ਸੰਗਤ ਜੀ, ਮੇਰੇ ਪਿਓ ਦੀ ਵਰਡਿੰਗ ਜਿਹੜਾ ਕਹਿੰਦਾ ਹਾਮੇ ਕਾਜ ਧਰ ਜਗਤ ਮੋ ਆਏ ਧਰਮ ਹੇਤ ਗੁਰਦੇਵ ਪਠਾਏ। ਇੱਕ ਸ਼ਬਦ ਨਾ ਮੈਂ ਨੌਜਵਾਨੋਂ ਬੜੀ ਵਾਰੀ ਸੁਣਿਆ ਵੀ ਖਾਲਸਾ ਬਾਗੀ ਜਾਂ ਬਾਦਸ਼ਾਹ। ਨਹੀਂ ਨਹੀਂ ਸਾਧ ਸੰਗਤ, ਖਾਲਸਾ ਬਾਗੀ ਨਹੀਂ, ਖਾਲਸਾ ਕੇਵਲ ਬਾਦਸ਼ਾਹ ਹੈ। ਭਾਵੇਂ ਉਹ ਜੇਲ੍ਹ ਦੇ ਅੰਦਰ ਹੋਵੇ, ਭਾਵੇਂ ਫਾਂਸੀ ਦੇ ਤਖਤੇ ਤੇ ਹੋਵੇ, ਉਹ ਕੇਵਲ ਬਾਦਸ਼ਾਹ ਹੈ। ਭਾਵੇਂ ਉਹ ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕਰਦਾ ਹੋਵੇ, ਭਾਵੇਂ ਘੋੜਿਆਂ ਦੀ ਕਾਠੀ ਤੇ ਹੋਵੇ, ਭਾਵੇਂ ਕਾਹਨੂੰਵਾਨ ਦੇ ਛੰਭ ਵਿੱਚ ਹੋਵੇ ਤੇ ਭਾਵੇਂ ਮਾਰੂਥਲ ਬੀਕਾਨੇਰ ਦਾ ਹੋਵੇ, ਉਹ ਸਦਾ ਹੀ ਬਾਦਸ਼ਾਹ ਹੈ। ਉਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਾਦਸ਼ਾਹ ਬਣਾਇਆ ਸੀ ਜਦੋਂ ਕਿਹਾ ਸੀ ਅਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਇੱਕ ਗੱਲ ਚੇਤੇ 'ਚ ਰੱਖਿਓ, ਗੱਲ ਕਾਨੂੰਨ ਤੋੜਨ ਦੀ ਨਹੀਂ। ਬਾਗੀ ਕਿਹਨੂੰ ਕਹਿੰਦੇ ਆ? ਕਾਨੂੰਨ ਤੋੜਦਾ ਜੀ, ਪਰਵਾਹ ਨਹੀਂ ਕਰਦਾ ਜੀ ਕਾਨੂੰਨ ਦੀ। ਮਾਫੀ ਮੰਗ ਕੇ ਕਹਿੰਦਾ, ਕਾਨੂੰਨ ਮੂਰਖ ਵੀ ਤੋੜਦਾ ਕਈ ਵਾਰੀ, ਤੋੜਦਾ ਨਾ ਜੀ, ਪਤਾ ਹੀ ਨਹੀਂ ਉਹਨੂੰ ਟ੍ਰੈਫਿਕ ਦੇ ਰੂਲ ਤੋੜੀ ਜਾਏਗਾ, ਪਤਾ ਹੀ ਨਹੀਂ ਉਹਨੂੰ ਕੁਝ ਵੀ ਕਰ ਸਕਦਾ ਜੀ, ਜੱਜ ਦੀ ਕੁਰਸੀ ਤੇ ਬੈਠ ਜੂ ਜਾ ਕੇ। ਕਾਨੂੰਨ ਬਦਮਾਸ਼ ਵੀ ਤੋੜਦਾ।
ਧਿਆਨ ਦਿਓ, ਬਾਗੀ ਨਹੀਂ ਕਿਹਾ ਜਾਂਦਾ ਉਹਨੂੰ। ਥੋੜਾ ਬਰੀਕੀ ਨਾਲ ਸਮਝ ਲਿਓ ਜੀ। ਕਾਨੂੰਨ ਮੂਰਖ ਵੀ ਤੋੜਦਾ, ਕਾਨੂੰਨ ਬਦਮਾਸ਼ ਵੀ ਤੋੜਦਾ, ਲੋੜ ਪੈਣ ਦੇ ਉੱਤੇ ਲੋਕਾਂ ਨੂੰ ਭਰਮਾਉਣ ਵਾਲੇ ਲੋਕ ਵੀ ਕਾਨੂੰਨ ਤੋੜਦੇ ਵੀ ਅਸੀਂ ਵੇਖੋ ਕਾਪੀਆਂ ਪਾੜ ਦਿੱਤੀਆਂ ਜੀ, ਹੈਨਾ? ਮਕਸਦ ਕੀ ਹੈ ਪਿੱਛੇ? ਜਦੋਂ ਖਾਲਸਾ ਕਾਨੂੰਨਾਂ ਤੋਂ ਬੇਪਰਵਾਹ ਹੁੰਦਾ ਨਾ, ਉਹਦੇ ਪਿੱਛੇ ਨਾ ਦਿਖਾਵਾ ਕੰਮ ਕਰਦਾ, ਨਾ ਹੰਕਾਰ ਕੰਮ ਕਰਦਾ, ਉਹਦੇ ਪਿੱਛੇ ਉਹਦੇ ਅੰਦਰ ਦੀ ਚੇਤਨਾ ਕੰਮ ਕਰਦੀ ਹੈ। ਉਹ ਅੰਦਰ ਦੀ ਚੇਤਨਾ ਵਿੱਚ ਬਾਗੀ ਹੁੰਦਾ ਹੈ ਤੇ ਸਦਾ ਹੀ ਬਾਦਸ਼ਾਹ ਹੁੰਦਾ। ਜਿੱਦਣ ਲਾਹੌਰ ਤੇ ਗਏ ਧਾਵਾ ਬੋਲਣ, ਹਾਲਤ ਵੇਖੋ ਤੁਸੀਂ ਉਹਨਾਂ ਹਾਕਮਾਂ ਦੀ। ਹਾਕਮ ਅੰਦਰ ਹੀ ਵੜ ਗਏ ਤੇ ਜਿਹੜੇ ਲਾਹੌਰ ਦੇ ਲੋਕ ਸੀ ਨਾ, ਉਹ ਥਾਲੀਆਂ 'ਚ ਨਜ਼ਰਾਨੇ ਪਰੋਸ ਕੇ ਲਿਆਏ ਵੀ ਸ਼ੁਕਰ ਖਾਲਸਾ ਜੀ ਤੁਸੀਂ ਆਏ ਹੋ, ਲਾਹੌਰ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਆ। ਇਤਿਹਾਸ ਵੇਖੋ। ਤੇ ਬੜੀ ਮਟਕ ਦੇ ਨਾਲ ਸਿੰਘ ਕਹਿੰਦੇ ਨਹੀਂ, ਦੋ ਤਿੰਨ ਦਿਨ ਰੁਕਦੇ ਆ, ਕੋਈ ਗੱਲ ਨਹੀਂ, ਆਵਾਂਗੇ ਲਾਹੌਰ ਦੇ ਅੰਦਰ, ਕਿਲੇ ਤੇ ਬੈਠਾਂਗੇ, ਮਟਕ ਦੇ ਨਾਲ ਆਵਾਂਗੇ। ਦਿੱਲੀ ਦੇ ਲੋਕ ਪਰੋਸ ਕੇ ਨਜ਼ਰਾਨੇ ਲੈ ਕੇ ਆ ਰਹੇ ਆ ਸਿੱਖੋ। ਹਾਕਮ ਕਿੱਥੇ ਲੁਕਿਆ ਬੈਠਾ, ਕਿੱਥੇ ਆ ਰਾਜ? ਜੇ ਰਾਜ ਹੁੰਦਾ ਨਾ ਤੇ ਹਾਕਮ ਨਿੱਤਰ ਕੇ ਸਾਹਮਣੇ ਆਂਦਾ। ਕਦੀ ਡਿਸਕਸ਼ਨ ਤੇ ਵੇਖੋ ਜਿਹੜੀ ਟੇਬਲ ਤੇ ਬੈਠ ਕੇ ਹੋ ਰਹੀ ਹੈ, ਉਸ ਡਿਸਕਸ਼ਨ ਦੇ ਅੰਦਰ ਕੋਈ ਤੱਤ ਹੈਗਾ, ਕੋਈ ਕੰਡ ਹੈਗੀ ਅੰਦਰ? ਪਤਾ ਰਾਜਿਆਂ ਦੀ ਬੜਕ ਕੀ ਹੁੰਦੀ ਹੈ? ਤੇ ਦਿੱਲੀ ਦੇ ਲੋਕ ਨਜ਼ਰਾਨੇ ਲੈ ਕੇ ਪਹੁੰਚੇ ਹੋਏ ਪੰਜਾਬੀਆਂ ਵਾਸਤੇ ਆ ਗਏ ਥਾਲੀਆਂ 'ਚ ਪਾ ਕੇ। ਉਹ ਤੇ ਆਪਣੀ ਮਰਜ਼ੀ ਨਾਲ ਮਟਕ ਨਾਲ ਬੈਠੇ ਹੋਏ ਆ, ਤਖਤ ਦੇ ਉੱਤੇ ਬੈਠਣ ਦੀ ਤੇ ਤਿਆਰੀ ਹੈ ਸਾਡੀ।